ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Libaas a Khass ਤੇ। ਅੱਜ ਆਪਾਂ ਪਾਰਟੀ ਵੇਅਰ ਕਲੈਕਸ਼ਨ ਰੈਡੀ ਹੋਈ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਬਹੁਤ ਸੋਹਣਾ ਕਾਪਰ ਕਲਰ ਦੇ ਉੱਪਰ ਜਾਰਜੈਟ ਬੇਸ ਦੇ ਉੱਪਰ ਆਰੀ ਵਰਕ ਦਾ ਸੂਟ ਬਣਿਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਫੁੱਲੀ ਹੈਵੀ ਘੇਰਾ ਹੈ ਇਹ। ਇਹਨੂੰ ਸਮਰ ਦੇ ਵਿੱਚ ਪਾਰਟੀ ਵੇਅਰ ਆਰਾਮ ਨਾਲ ਆਪਾਂ ਵੀਅਰ ਕਰ ਸਕਦੇ ਹਾਂ। ਇਹ ਹੈਵੀ ਸੂਟ ਆ, ਬਟ ਇਹ ਲਾਈਟ weight ਰਹਿੰਦੇ ਆ। ਆਰੀ ਵਰਕ ਦੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ। ਔਰ ਇਹਦੀ ਸਲਵਾਰ ਦੀ ਮੂਹਰੀ ਤੇ ਵੀ ਵਰਕ ਆ, ਹਲਕਾ ਜਿਹਾ ਆਪਾਂ ਇਹਦੇ ਵਿੱਚ ਟੱਚ ਦਿੱਤਾ ਹੋਇਆ ਥ੍ਰੈਡ ਦਾ ਸੂਟ ਨਾਲ ਦਾ ਕਲਰ ਦਾ। ਆਰਾਮ ਨਾਲ ਇਹ ਈਜ਼ੀ ਵੀਅਰ ਹੋ ਜਾਂਦੇ ਨੇ ਆਰੀ ਵਰਕ ਦੇ। ਹੈਵੀ ਬਾਜੂ ਹੈ ਔਰ ਗਲਾ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਵਰਕ ਦੀ। ਕਿਸੇ ਵੀ ਕਲਰ ਤੇ ਤੁਸੀਂ ਇਹ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਪਿਓਰ ਚਿਨੌਨ ਦਾ ਦੁਪੱਟਾ, ਫੋਰ ਸਾਈਡ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣਿਆ ਹੈ ਆਰੀ ਵਰਕ ਤੇ, ਫੁੱਲੀ ਹੈਵੀ ਸੂਟ ਆ, ਹੈਵੀ ਸਲਵਾਰ ਬਣੀ ਹੋਈ ਹੈ ਇਹਦੀ ਔਰ ਬਾਜੂ ਨੈਕ ਬਣਿਆ ਹੋਇਆ ਹੈ। ਨੈਕਸਟ ਹੈ ਆਪਣੇ ਕੋਲੇ ਜਾਰਜੈਟ ਬੇਸ ਦੇ ਉੱਪਰ ਬਣਿਆ। ਇਹ ਆਸਟ੍ਰੇਲੀਆ ਜਾ ਰਹੇ ਆ ਸੂਟ ਭੈਣ ਦੇ, ਰੈਡੀ ਹੋ ਕੇ ਸਾਰੇ ਪਾਰਟੀ ਵੇਅਰ ਸੂਟ ਨੇ ਸਾਰੇ। ਅੱਜ ਦੀ ਕਲੈਕਸ਼ਨ ਹੈ ਜੋ ਸਾਰੀ ਪਾਰਟੀ ਵੇਅਰ ਹੈ। ਬਲਸ਼ ਪਿੰਕ ਕਲਰ ਦੇ ਉੱਪਰ ਇਹ ਸੂਟ ਬਣਿਆ ਹੋਇਆ ਹੈ, ਸ਼ਾਰਟ ਸ਼ਰਟ ਦੇ ਨਾਲ ਬਣਿਆ ਹੋਇਆ ਹੈ। ਹੈਂਡ ਵਰਕ ਹੈ, ਤਿੱਲਾ, ਕੱਟ ਪਾਈਪ, ਸਿੱਪੀ ਔਰ ਬਹੁਤ ਸੋਹਣੀ ਆਪਾਂ ਲੇਸ ਯੂਜ਼ ਕੀਤੀ ਹੈ ਘੇਰੇ ਤੇ। ਔਰ ਇਹਦਾ ਨੈਕ ਔਰ ਇਹਦੀ ਬਾਜੂ ਵੀ ਹੈਵੀ ਬਣੀ ਹੋਈ ਆ। ਉੱਪਰ ਸ਼ੋਲਡਰ ਤੇ ਵੀ ਵਰਕ ਆ ਔਰ ਮੂਹਰੀ ਤੇ ਵੀ ਬਹੁਤ ਸੋਹਣੀ ਲੇਸ ਦੀ ਫਿਨਿਸ਼ਿੰਗ ਦਿੱਤੀ ਆਪਾਂ। ਸਲਵਾਰ ਦੀ ਮੂਹਰੀ ਵੀ ਹੈਵੀ ਵਰਕ ਹੋਈ ਹੈ, ਹੈਂਡ ਵਰਕ ਵਰਕ ਹੈ ਇਹ ਸਾਰਾ। ਔਰ ਇਹਦਾ ਦੁਪੱਟਾ ਪਿਓਰ ਔਰਗੈਂਜਾ ਦਾ ਦੁਪੱਟਾ, ਫੋਰ ਸਾਈਡ ਆਪਾਂ ਬਾਦਲਾ ਕਿਰਨ ਦਿੱਤੀ ਆ। ਬਹੁਤ ਸੋਹਣਾ ਕਲਰ ਹੈ, ਕਿਸੇ ਵੀ ਕਲਰ ਤੇ ਤੁਸੀਂ ਇਹ ਕਰਵਾ ਸਕਦੇ ਹੋ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵਰਕ ਦੀ।
ਔਰ ਇਹਦੇ ਨਾਲ ਆਪਾਂ ਉਹਨਾਂ ਨੇ ਆਪਣੇ ਤੋਂ ਟ੍ਰੈਡੀਸ਼ਨਲ ਜੁਐਲਰੀ ਲਈ ਹੈ। ਮਾਲਾ ਸੈੱਟ ਹੈ, ਲਾਈਟ weight ਹੈ ਇਹ, ਬਹੁਤ ਸੋਹਣਾ। ਕਿਸੇ ਵੀ ਫੰਕਸ਼ਨ ਤੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਨੈਕਸਟ ਆਪਣੇ ਕੋਲੇ ਮਸਲੀਨ ਦੇ ਉੱਪਰ ਬਣਿਆ, ਆਫ ਵਾਈਟ ਕਲਰ ਹੈ, ਬਲੈਕ ਵਰਕ ਹੈ ਇਹਦਾ, ਫਰੰਟ ਹੈਵੀ ਹੈ, ਨੈਕ ਬਣੇ ਹੋਏ ਆ, ਬਾਜੂ ਤੇ ਇਹਦੇ ਔਰਗੈਂਜਾ ਦਾ ਪੈਚ ਦੇ ਕੇ ਵਰਕ ਕੀਤਾ ਔਰ ਇਹਦੀ ਬੈਕ ਤੇ ਵੀ ਬੂਟੀ ਹੈ। ਸਲਵਾਰ ਤੇ ਵੀ ਆਪਾਂ ਔਰਗੈਂਜਾ ਦਾ ਪੈਚ ਦੇ ਕੇ ਵਰਕ ਕੀਤਾ ਹੈ। ਸਟ੍ਰੇਟ ਸਲਵਾਰ ਹੈ ਪਾਕਿਸਤਾਨੀ ਔਰ ਇਹਦੇ ਨਾਲ ਪਿਓਰ ਦਾ ਦੁਪੱਟਾ ਹੈ, ਪਿਓਰ ਚਿਨੌਨ ਸ਼ਿਫੋਨ ਦਾ ਦੁਪੱਟਾ ਹੈ। ਫੋਰ ਸਾਈਡ ਆਪਾਂ ਲੇਸ ਦਿੱਤੀ ਹੈ ਬਲੈਕ। ਕਿਸੇ ਵੀ ਕਲਰ ਤੇ ਤੁਸੀਂ ਇਹ ਕਸਟਮਾਈਜ਼ ਕਰਵਾ ਸਕਦੇ ਹੋ। ਸਾਡੇ ਤੋਂ ਸੂਟ ਆਰਡਰ ਕਰਨ ਲਈ, ਸੂਟ ਬੁੱਕ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੁਸੀਂ।